ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਅੱਜ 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 ਦਾ ਬਲੌਗ ਆਪਾਂ ਸ਼ੁਰੂ ਕਰਨ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਜੀ ਭੁੱਲਿਓ। ਤੇ ਮਨਿੰਦਰ ਨੂੰ ਅਸੀਂ ਕਰਿਆ ਤਾਂ ਜੀ ਵਾਅਦਾ ਵੀ ਇਹਦੇ ਜਨਮ ਦਿਨ ਨੂੰ ਇਹਨੂੰ ਦਵਾਉਣੀ ਆ ਜੀ ਨਿਊ ਸਾਈਕਲ, ਤੇ ਉਹ ਆਪਾਂ ਚੱਲੇ ਆ ਜੀ ਦਵਾਉਣ। ਤੇ ਥੋੜੇ ਪੈਸੇ ਮੇਰੇ ਪਾਸ ਘੱਟਦੇ ਤੇ ਬੀਬੀ ਯਾਰ ਬਾਈ ਨੇ ਮੇਰੀ ਕੀਤੀ ਹੈਲਪ। ਤੇ ਹਾਂਜੀ ਮਨਿੰਦਰ, ਪਹਿਲਾਂ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਬੀਬੀ ਨੂੰ ਵੀ ਕਹੋ ਫਤਿਹ ਬੁਲਾਉਣ ਨੂੰ।
ਵੀ ਫਤਿਹ ਹੋਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਉਹ ਉੱਚੀ ਬੋਲਦੇ।
ਨਹੀਂ ਤਾਂ ਕੋਲ ਆਇਆ ਵੀ।
ਹਾਂ, ਤੇ ਮਨਿੰਦਰ, ਬੀਬੀ ਦਾ ਧੰਨਵਾਦ ਨਹੀਂ ਕਰਨਾ?
ਮੈਂ
ਵੀ ਧੰਨਵਾਦ ਤੁਹਾਡਾ ਦੋਨਾਂ ਦਾ, ਤਿੰਨਾਂ ਦਾ।
ਹਾਂ, ਕਾਹਤੇ?
ਹੈਲਪ ਕੀਤੀ ਆ ਤੁਸੀਂ ਮੇਰੀ।
ਤੇਰੇ ਪਾਪੇ ਨੇ ਲੈ ਕੇ ਦਿੱਤੀ ਹੈ, ਮੈਂ ਕਿਹਾ ਮੈਂ ਇਸ ਪੰਜ ਸੌ ਰੁਪਇਆ ਪਾਤਾ।
ਐ ਪੰਜ ਸੌ ਰੁਪਏ ਥੋੜੀ ਪਾਇਆ, ਹਜ਼ਾਰ ਰੁਪਇਆ ਪਾਇਆ ਨਾ ਬਾਪੇ ਨੇ।
ਹਜ਼ਾਰ ਰੁਪਇਆ, ਪੂਰਾ ਹਜ਼ਾਰ ਰੁਪਇਆ ਪਿਆ ਆ। ਤੂੰ ਹੱਥ ਜੇ ਨਾ ਮਾਰ ਕੇ ਦਿਖਾ ਸਾਡੇ ਸਬਸਕ੍ਰਾਈਬਰਾਂ ਨੂੰ, ਕਦੇ ਪਤਾ ਨਹੀਂ ਵੀ ਦਾਦੀ ਕਿੰਨੀ ਕੁ ਪਿਆਰੀ ਹੈ ਇਹਨੂੰ, ਇਹ ਦਾਦੀ ਨੂੰ ਕਿੰਨਾ ਕੁ ਪਿਆਰਾ ਹੈ, ਸਭ ਨੂੰ ਪਤਾ ਹੈ।
ਪਾਪਾ
ਇੱਧਰ ਸਾਡਾ ਬੜਾ ਬਾਈ ਫਿਰਦਾ, ਇਹਨੂੰ ਆਇਆ ਵੀ ਕਿਤੇ ਮੈਨੂੰ ਵੀਡੀਓ ਵਿੱਚ ਲੈ ਕੇ ਨਾ ਕਹਿ ਦੇਣ ਹੈ। ਲੈ
ਨਹੀਂ, ਮੈਂ ਦੇ ਤੇ ਪੁੱਤ ਜਿੰਨੇ ਮਹਾਰਾਜ ਇਹਨੂੰ ਰਾਜੀ ਰੱਖੇ, ਕੁਛ ਆਪਣੇ ਪਾ ਕੇ ਲੈ ਕੇ ਦੇ ਦੇ ਭਾਈ।
ਉਹ ਆ ਜਾ ਬਾਈ ਉਰੇ ਨੂੰ। ਅੱਜ ਕੱਲ ਤਾਂ ਇਹ ਮੇਰੀਆਂ ਵੀਡੀਓ ਵਿੱਚ ਬਹੁਤ ਘੱਟ ਆਉਂਦਾ ਬੰਦਾ। ਲੈ ਉਹ ਕੁਰਸੀ ਲੈ ਲਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਲੈ, ਉਹ ਫੇਰ ਭੱਜ ਗਿਆ ਉਧਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ,
ਅਸੀਂ ਅੱਜ ਮਨਿੰਦਰ ਨੂੰ ਦਵਾਉਣੀ ਆ ਸਾਈਕਲੀ, ਮੇਰੇ ਭਾਈ ਨੇ, ਮਾਨ ਸਿੰਘ ਨੇ।
ਤਾਏ ਇੱਥੇ ਕੀ ਇੱਥੇ ਕੀ ਲੈਣ?
ਤੈਂ ਨਹੀਂ ਦਵਾਉਣੀ।
ਨਹੀਂ,
ਪਾਪਾ,
ਜਿਹੜੇ ਪੈਸੇ ਘਟ ਗਏ ਜੀ ਉਹ ਇਹਨੇ ਦੇਣੇ ਆ।
ਪਾਪਾ ਜੀ, ਤਾਏ ਦੇ ਕਿਆ ਹੋਇਆ ਹੋਇਆ ਦੇਖਿਓ।
ਚਲੋ ਠੀਕ ਆ। ਮੇਰੇ ਛਾਲਾ ਜਿਹਾ ਹੋ ਗਿਆ,
ਕੁਛ ਨਹੀਂ ਹੋਣਾ, ਛਾਲਾ ਹੋ ਗਿਆ ਤਾਂ।
ਤੂੰ ਵੀ ਭਾਈ ਕਰ ਪੁੱਤ ਮੇਰੇ ਕੋਲ, ਮੈਂ ਬਿਮਾਰ
ਤੇ
ਚੱਲ ਠੀਕ
ਰਹਿੰਦੀ ਹਾਂ।
ਵੀ।
ਹੁਣ ਤਾਂ ਹੁਣ ਤਾਂ ਜੇ ਤੂੰ ਕਹੂੰਗੀ ਨਾ ਵੀ ਉਰੀ ਪੜ੍ਹ ਲਿਆ ਕਹਿੰਦੇ ਕਿ ਹਾਂ ਠੀਕ ਆ, ਕਾਹਤੇ? ਕਿਉਂਕਿ ਨਵੀਂ ਸਾਈਕਲ ਹੀ।
ਪਰ ਸਾਈਕਲ ਹੀ ਤੋੜੀ ਨਾ ਯਾਰ।
ਉਹ ਨਹੀਂ ਤੋੜੂੰਗਾ ਬਾਬੇ, ਮੈਂ ਤੁਹਾਡੇ ਹੱਥ ਲਾ ਲੈਣਾ ਦੋਨਾਂ ਦੇ,
ਨਹੀਂ, ਸੁਣ ਸੁਣ,
ਨਹੀਂ,
ਤਿੰਨਾਂ ਦੇ। ਲੋ, ਨਹੀਂ ਤੋੜੂੰਗਾ।
ਨਹੀਂ ਮੇਰੀ ਗੱਲ ਸੁਣ, ਗੱਲ ਸੁਣ।
ਚੱਲ ਠੀਕ ਆ।
ਬੜਾ ਹੋਊਗਾ, ਬੜੀ ਮਿਲੂਗੀ ਫੇਰ, ਬੜੀ ਸਾਈਕਲੀ ਮੋਟੇ ਛੋਟੀ, ਉਹ ਉਹਦੇ ਤੇਰੇ ਬਦਨ ਚ ਹਿਸਾਬ ਹੈ।
ਜੇ ਛੋੜਨਾ ਹੋਊਗਾ। ਚੱਲ ਠੀਕ ਆ ਪਾਪਾ।
ਉੱਥੇ ਬੈਠ, ਤੈਨੂੰ ਮੂੰਹ ਕਰ।
ਜੇ ਮੈਂ ਹੁਣ ਮੈਂ ਛੋਟਾ ਹੈ ਨਾ, ਅੱਠ ਸਾਲ ਦਾ ਹੈ ਨਾ, ਜਿਹੜੀ ਅੱਠ ਸਾਲ ਦੇ ਸਾਈਕਲ ਹੀ ਬੱਚੇ ਚਲਾ ਸਕਦੇ ਆ।
ਹੂੰ ਹੂੰ ਆਪਾਂ ਤੈਨੂੰ ਉਹ ਦਵਾਵਾਂਗੇ, ਠੀਕ ਆ? ਬੜੇ ਬੜੇ ਟਾਇਰਾਂ ਵਾਲੀ ਤੇ ਇੱਥੇ ਚੱਲਣੀ ਨਹੀਂ, ਤੂੰ ਹਾਲੇ ਨਿਆਣਾ।
ਨਹੀਂ, ਜਦ ਜਦ ਮੈਂ ਬੜਾ ਹੋਊਂਗਾ,
ਭਾਈ ਤੇਰਾ ਪਾਪਾ,
ਹਾਂ
ਜਦ ਤਿੰਨ ਸਾਲ ਦਾ ਹੋਊਂਗਾ ਜਦ ਲਊਂਗਾ।
ਹਾਂ, ਜਦ ਤੂੰ ਦਸ ਗਿਆਰਾਂ ਸਾਲ ਦਾ ਹੋ ਗਿਆ, ਇੱਕ ਗਿਆਰਾਂ ਦਾ ਔਰ ਦਸ ਇੱਕ ਗਿਆਰਾਂ ਦਾ ਵੀ, ਤੇ ਉਹ ਤੋਂ ਬਾਅਦ ਤੈਨੂੰ ਆਪਾਂ ਦਵਾਵਾਂਗੇ।
ਤਿੰਨ ਸਾਲ ਦਾ। ਚੱਲ ਠੀਕ ਆ। ਜੇ ਕਰਨਾ ਨਾ ਕਿ ਵੀ ਵੀ ਦੇਖ
ਤੇਰੇ ਪਾਪੇ ਕੋਲ ਪੁੱਛਣ, ਤੇਰੇ ਪਾਪੇ ਕੋਲ ਪੈਸੇ ਬਹੁਤ ਹੈ।
ਹਾਏ ਲੈ, ਸੁਣ ਲੈ ਬੀਬੀ ਕਿਆ ਕਹਿੰਦੀ ਆ।
ਦੇਖੋ ਕਰਨ ਹੁਣ ਗਿਆਰਾਂ ਸਾਲਾਂ ਨਾ, ਜੇ ਮੈਂ ਗਿਆਰਾਂ ਸਾਲ ਦਾ ਹੋ ਗਿਆ, ਉਹ- ਉੱਡੀ ਉਹ ਮੈਂ ਸਾਈਕਲ ਹੀ ਲੈਣੀ ਆ ਜੇ ਗਿਆਰਾਂ ਸਾਲ ਦਾ।
ਠੀਕ ਆ। ਆ ਮੰਮੀ ਕੀ ਦਾਦੀ ਕਿਆ ਕਹਿੰਦੀ ਆ?
ਹਾਂਜੀ।
ਹੁਣ ਇਹਨੇ ਪੁੱਤ ਆਪਣੇ ਕੋਲ ਤੇ ਪਾਉਣੀ, ਹਾਂ, ਪਾਪਾ ਨੇ ਪਾਉਣੀ ਤੇਰੇ।
ਅੱਛਾ। ਅੱਛਾ।
ਮੈਂ ਨਹੀਂ ਮਨਿੰਦਰ, ਇਹ ਕੋਈ ਗੱਲ ਨਹੀਂ ਹੈਗੀ। ਮੇਰੀ ਗੱਲ ਤਾਂ ਸੁਣ ਲੈ, ਝੂਠ ਝਾੜ ਦਾ ਕੋਈ ਮਤਲਬ ਨਹੀਂ ਹੈਗਾ।
ਪਹਿਲਾਂ ਮੇਰੇ
ਇਹ ਜ਼ਰੂਰੀ ਮੇਰੀ ਗੱਲ ਸੁਣ ਲੈ, ਜਿਹੜੀ ਗੱਲ ਸੱਚੀ ਆਪਾਂ ਉਹ ਗੱਲ ਕਰਾਂਗੇ।
ਬੀਬੀ ਕਹਿੰਦੀ ਆ।
ਮੇਰੇ ਕੋਲ ਜੀ ਪੈਸੇ ਘੱਟ ਦਿੱਤੇ ਥੋੜੇ ਬਹੁਤੇ, ਦੋ ਤਿੰਨ ਹਜ਼ਾਰ ਰੁਪਇਆ, ਤੇ ਮੇਰੇ ਬਾਈ ਤੇ ਮੇਰੀ ਬੀਬੀ ਨੇ ਪਾਏ, ਤੇ ਉਹ ਕਹਿੰਦੇ ਵੀ ਸਾਡਾ ਨਾਂ ਨਾ ਤੂੰ ਲੈ। ਕਿਉਂ ਬਾਈ, ਜੇ ਤੁਸੀਂ ਇੰਨਾ ਪਿਆਰ ਨੂੰ ਕਰਦੇ ਆ, ਤੁਸੀਂ ਇਹਦੇ ਹਰ ਦੁੱਖ ਸੁੱਖ ਦੇ ਵਿੱਚ ਮਾੜੀ ਚੀਜ਼ ਮੰਗਦਾ, ਤੁਸੀਂ ਉਹ ਕੱਢ ਕੇ ਦੇ ਦਿੰਦੇ ਆ।
ਅਬੇ ਇੱਕ
ਹੈ ਉਹਨਾਂ
ਹਾਂ,
ਗੱਲ ਆ ਸਾਡੇ ਨਾਲ।
ਨੂੰ ਨਹੀਂ ਪਤਾ ਹੈ ਕਿ ਜਿਹੜੇ ਸਾਡੇ ਸਬਸਕ੍ਰਾਈਬਰ ਵੀਡੀਓ ਦੇਖਦੇ ਆ ਵੀ ਤੁਸੀਂ ਇਹਦਾ ਕਿੰਨਾ ਕੁ ਮੋਹ ਕਰਦੇ ਆ।
ਚੱਲ ਫਿਰ ਐਂ
ਤੁਸੀਂ ਕਿਹਾ ਇਹਨੂੰ ਚੀਜ਼ ਦਵਾ ਨਹੀਂ ਸਕਦੇ, ਸਭ ਨੂੰ ਪਤਾ ਭੈਣਾਂ ਨੂੰ। ਨਾਲੇ ਬੀਬੀ ਦਾ, ਬੀਬੀ ਨੂੰ ਤਾਂ ਜੇ ਕਹੇ ਸੋਨੇ ਦੀ ਸਾਈਕਲ ਹੀ, ਉਹ ਵੀ ਪੈਦਾ ਕਰ ਦੂ।
ਚੱਲੀਏ ਫਿਰ, ਲੇਟ ਲੱਗਦੀ ਹੈ।
ਚੱਲੀਏ।
ਮੂਲ ਨਾਲੋਂ ਵਿਆਜ ਚੰਗਾ, ਠੀਕ ਆ।
ਬਾਬਾ, ਜ਼ਿਆਦਾ ਅਸੀਂ ਨਾ ਕੰਮ ਕਰਦੇ ਹੁੰਦੇ, ਕੁੜੀਆਂ ਨਾ ਫਾਦਰ ਨੂੰ ਮੁੰਡਿਆਂ ਨੂੰ ਛੱਡ ਦਿੰਦੀ ਆ ਜਦ ਹੈ ਨਾ।
ਚਲੋ ਜੀ, ਹੁਣ ਬਹੁਤੇ ਆਪਾਂ ਗੱਲਾਂ ਨਾ ਕਰੀਏ, ਆਪਾਂ ਚੱਲੀਏ ਦੁਕਾਨ ਚ ਹੁਣ।
ਬਸ ਇੱਕ, ਬਸ ਇੱਕ
ਚੱਲੀਏ।
ਫਿਰ ਕਿੱਥੇ ਟਿਊਸ਼ਨ ਵੀ ਜਾਣਾ, ਚੱਲੀਏ। ਚਲੋ ਜੀ, ਚੱਲਦੇ ਆਪਾਂ ਹੁਣ ਜਾ ਕੇ ਦੇਖਦੇ ਹਾਂ।
ਚਲੋ ਪਹਿਲਾਂ ਬੈਗ ਇੱਥੇ ਹੀ ਰਹਿਣ ਦੋ।
ਫਾਦਰ ਕਰਦੀ ਹੁੰਦੀ ਆ ਮੈਂ।
ਹਾਂ ਹਾਂ, ਠੀਕ ਆ, ਚੱਲ ਬੈਗ ਵੀ ਰਹਿਣ ਦੇ, ਤੇਰਾ ਕੇ ਚੱਕਦੇ ਆ।
ਆਪਣੀ ਪੁੱਤ ਸਾਫ ਦੀ ਲੈਣੀ।
ਆ ਜੀ ਆਪਾਂ ਚਮਕੌਰ ਸਾਹਿਬ, ਤੇ ਹੁਣ ਜਾ ਕੇ ਦੇਖਦੇ ਆ ਮਨਿੰਦਰ ਕਿਹੜੀ ਕਿਹੜੀ ਸਾਈਕਲ ਦੀ ਡਿਮਾਂਡ ਰੱਖਦਾ, ਕਿਆ ਰੱਖਦਾ ਇਹ।
ਅੱਜ ਲੈਣੀ ਆ ਆਪਾਂ।
ਇਹਨੇ ਤਾਂ ਹੁਣ ਚੀਜ਼ਾਂ ਦੇਖੀ ਜਾਣੀਆਂ, ਡਿਮਾਂਡਾਂ ਰੱਖੀ ਜਾਣੀਆਂ, ਆਹ ਲੈਣੀਆਂ, ਆਹ ਲੈਣੀਆਂ। ਤੇ ਆਪਣੇ ਬਾਈ ਲੱਖਾ ਜੀ, ਮੋਰਿੰਡੇ ਵਾਲੇ ਲੱਖੇ ਦੀ ਹੱਟੀ ਆ ਜੀ ਚੌਧਰੀ ਸਾਈਕਲ ਤੇ। ਬਾਈ ਜੀ ਉਹ ਬੈਠਾ ਜਿਹਨੇ ਸਾਨੂੰ ਸਾਈਕਲ ਦਿਖਾਉਣੀ ਆ, ਬੀਜੀ ਬਹੁਤ ਆ। ਚੱਲ ਬਾਈ ਤੂੰ ਹੀ ਹੋ ਤੇ ਕੋਲ ਨੂੰ, ਉਹਨੇ ਐ ਨਹੀਂ ਉੱਠਣਾ, ਉਹਨੇ ਕੋਲ ਨੂੰ ਹੋ ਦੇ, ਆ ਜਾ। ਬਾਈ ਨੂੰ ਕਹਿ ਰਹੇ ਕਿ ਸਾਈਕਲ ਦਿਖਾ।
ਜੇ ਪੁੱਤ ਭਾਈ ਦੇਖਦੇ ਨਹੀਂ ਦੇਖਣਾ।
ਚੱਲ ਦਿਖਾ, ਆ ਜਾ।
ਬਿਠਾ ਤਾਂ
ਐ ਨਹੀਂ ਬਾਈ ਅਮਰਜੀਤ ਵੀਰੇ ਗੱਲ ਬਣਨੀ, ਠੀਕ ਆ? ਖੜਾ ਹੋ ਜਾ, ਮੁੰਡੇ ਨੂੰ ਅਸੀਂ ਨਾਲ ਲਿਆਂਦਾ, ਸਾਈਕਲ ਨੂੰ ਪਸੰਦ ਕਰਾ, ਰੇਟ ਆਪਾਂ ਬਾਅਦ ਚ ਕਰਾਂਗੇ, ਪਹਿਲਾਂ ਅਸੀਂ ਦੇਖਣੀ ਆ ਚਲਾ ਚਲੂ ਕੇ। ਹਾਂ, ਪਹਿਲਾਂ ਪਸੰਦ ਕਰਾਉਣੀ ਆ। ਜੀ ਪਹੁੰਚ ਗਏ ਬਾਈ ਦੇ ਗਡਾਊਂਡ ਦੇ ਵਿੱਚ, ਤੇ ਹੁਣ ਪਸੰਦ ਕਰਨਗੇ ਸਾਈਕਲ ਹੀ ਮਨਿੰਦਰ ਸਿੰਘ।
ਕਿਹੜੀ ਰੱਖਣੀ ਹੈ?
ਮੈਨੂੰ ਐ ਦੱਸ ਵੀ ਜਿਹੜੀ ਆਹ ਸਾਈਕਲ ਆ, ਸਾਨੂੰ ਦੱਸ ਇਹਦਾ ਬੈਨੀਫਿਟ ਹੈ ਕੋਈ ਨੁਕਸਾਨ ਆ ਕਿਆ ਹੈ? ਸਮਾਨ ਸਮੂਨ ਦਾ ਮਿਲ ਜਾਂਦਾ ਸਾਈਕਲ ਦਾ? ਇਹਦੇ ਹੈਗੀ ਚਲਾਉਣ ਜੋਗੀ, ਇਹ ਚੱਲਣੀ ਨਹੀਂ ਤੇ?
ਲੈ ਜਾਓ ਘਰਾਂ ਤੇ, ਕੋਈ ਨਹੀਂ, ਗੇਰ ਉਹਨਾਂ ਦੀ ਕਰਨ ਨਿਆਣੇ ਖਰਾਬ ਕਰ ਦੇਣੇ।
ਹਾਂ, ਨਿਆਣੇ ਤੇ ਗਰੇ ਗੇਅਰ ਗੁਰ ਖਰਾਬ ਹੋ ਜਾਂਦੇ ਕਿਉਂਕਿ ਘੁਮਾਈ ਘਮੂਈ ਜਾਂਦੇ ਆ।
ਦੇਖ ਮਨਿੰਦਰ ਕਿਹੜੀ ਲੈਣੀ ਆ।
ਹੈ ਖੜ ਜਾ ਯਾਰ, ਬਾਈ ਨਾਲ ਤਾਂ ਗੱਲ ਕਰ ਲੈਣ ਦੇ ਪਹਿਲਾਂ।
ਤੂੰ ਕੀ ਕਹੇ ਮਨਿੰਦਰ ਕੋਈ ਦੇ।
ਗੇਅਰ ਗੁਰੂ ਖਰਾਬ ਹੋ ਜਾਂਦੇ ਆ ਇਹਦੇ, ਹਨਾ, ਨਿਆਣੇ ਤੇ ਲੋਟ ਨਹੀਂ ਆਉਂਦੀ। ਠੀਕ ਆ, ਤੇ ਵੈਸੇ ਉਹਦਾ ਰੇਟ ਕਿਆ ਹੈ?
ਦਸ ਹਜ਼ਾਰ ਦੀ।
ਦਸ ਹਜ਼ਾਰ ਦੀ। ਤੇ ਆਹ ਜਿਹੜੀ ਸਾਈਕਲ ਹੀ ਆ, ਇਹ ਇਹ ਚਲਾ ਸਕਦਾ ਇਹ?
ਇਹ ਗੇਅਰ ਵਾਲੀ ਆ।
ਇਹ ਵੀ ਗੇਅਰਾਂ ਵਾਲੀ ਆ?
ਪੱਥਰ ਗੇਰ ਵਾਲੀ।
ਹਾਂ,
ਅੱਛਾ, ਇਹਦਾ ਵੀ ਸਮਾਨ ਸਮੂਨ ਔਖਾ ਹੀ ਮਿਲਦਾ?
ਇਹ ਵੀ ਗੇਅਰ ਵਾਲਾ ਹੋਰ ਸਾਰਾ ਕੁਝ ਸਮਾਨ ਸਭ ਕੁਝ ਮਿਲ ਜਾਂਦਾ, ਪਰ ਉਹ ਕਦੇ ਕਦੇ।
ਹਾਂ, ਨਿਆਣੇ ਕਰਕੇ ਫਿਰ ਔਖਾ ਹੈ ਨਾ ਵੀ ਗੇਅਰ ਗੂਰ ਮੋੜੀ ਜਾਣਾ।
ਹਾਂ, ਲੈ ਲੈਣਾ ਤਾਂ ਆਹ ਜਿਹੜੇ ਮੈਂ ਤੁਹਾਨੂੰ ਪਹਿਲਾਂ ਦਿਖਾਈ ਸੀ।
ਅੱਛਾ, ਆਹਾ ਸਾਈਕਲ ਹੀ ਜਿਹੜੀ ਤੂੰ ਕਹਿਣਾ ਬਾਈ ਵੀ ਇਹ ਠੀਕ ਆ ਇਹ?
ਹਾਂ, ਬੇਫਿਕਰ ਹੋ ਕੇ ਲੈ ਜਾਓ।
ਹਾਂ, ਬੜੀ ਤਾਂ ਹੈਗੀ ਆ ਜੀ।
ਨਹੀਂ ਨਾ ਪੁੱਤ, ਨੀਵਾਂ ਹੋ ਜਾਂਦਾ।
ਉਹ ਜਿਹੜੀ ਸੀਟ ਆ ਪੁੱਤ ਨੀਵੀਂ ਹੋ ਜਾਣੀ, ਅੰਕਲ ਕਹਿੰਦਾ।
ਕਿੱਥੇ ਤੋਂ ਜਾਂਦੇ ਇਹ?
ਦਿਖਾ ਦਾਂਗਾ।
ਲੈ ਤੈਨੂੰ ਇਹ ਵੀ ਦਿਖਾ ਦਿੰਦੇ ਆ ਫਿਰ।
ਪਤਾ ਨਹੀਂ ਹੈ। ਪਾਪਾ, ਇੱਥੇ ਛੋੜੇ ਸਕੂਟਰ।
ਜਿਹੜੀ ਆ ਖੜੀ ਆ ਵੀ ਗੇਅਰਾਂ ਵਾਲੀ ਉਹ ਆਹ।
ਜਿਹੜੀ ਇਹ ਇਹ ਨਹੀਂ ਚੱਲਣੀ, ਇਹ ਤਾਂ ਬੜੀ ਆ।
ਇਹ ਬੜੀ ਆ ਜਾਣੀ ਹਨਾ।
ਆ ਲੈ, ਜਿੰਨੀ ਮਰਜ਼ੀ ਦੇ ਕਰ ਲੈ।
ਆ ਠੀਕ ਆ ਹਲੇ।
ਲੈ ਬੈਠ,
ਇਹ ਤਾਂ ਫਿਰ ਮੇਰੇ ਵਰਗਾ ਵੀ ਚਲਾ ਸਕਦਾ ਆਰਾਮ ਨਾਲ ਇਹਨੂੰ।
ਜਿਹੜਾ ਮਰਜ਼ੀ ਚਲਾ ਲਓ, ਜਿਹੜਾ ਮਰਜ਼ੀ ਚਲਾ ਲਓ।
ਹੈ ਇਹ ਸ਼ੌਕਰ ਵਾਲੀ ਆ ਇਹ?
ਸਭ ਤਰ੍ਹਾਂ
ਹਟੋ ਹਟੋ।
ਅੱਛਾ, ਇਹ ਕੋਈ ਟੁੱਟਣ ਟੱਟਣ ਦਾ ਕੋਈ ਉਹ ਇਹਦਾ ਸਮਾਨ ਤਾਂ ਠੀਕ ਆ, ਕੋਈ ਰਿਪੇਅਰ ਪੂਰ ਮਹਿੰਗੀ ਤਾਂ ਨਹੀਂ ਹੈਗੀ ਇਹਦੀ?
ਕੁਛ ਨਹੀਂ ਚੱਕਰ, ਸਭ ਕੁਛ ਸਭ ਕੁਛ,
ਨਹੀਂ ਲੋ।
ਕੋਈ ਜ਼ਿਆਦਾ ਨਹੀਂ।
ਮਨਿੰਦਰ ਜੇ ਬੈਠੂਗਾ ਤਾਂ ਹੀ ਆ, ਚੱਲ ਬੈਠ।
ਚੱਲ ਠੀਕ।
ਲੈ
ਯਾਰ
ਨਹੀਂ
ਘੁਮਾ ਪੈਰ ਪਿੱਛੇ ਨੂੰ, ਪਿੱਛੇ ਨੂੰ ਪੈਰ ਘੁਮਾ। ਹਾਂ, ਸਹੀ ਹੈ। ਲੈ,
ਲੈ, ਹੁਣ ਇਹ ਤਾਂ ਹੁਣ ਨੀਵੀਂ ਹੋਰ ਨੀਵੀਂ ਨਹੀਂ ਮਿਲਣੀ।
ਬਾਬਾ ਆਇਆ।
ਤੇਰੇ ਪੈਰ ਤਾਂ ਪੂਰੇ ਆਉਣੇ ਆ।
ਪਿੱਛੇ ਨੂੰ ਤਾਂ ਘੁੰਮ ਰਹੀ ਪੁੱਤ। ਹੈਂਡਲ ਵੀ ਨੀਵਾਂ ਕਰ ਦਿੰਦੇ ਥੋੜਾ ਜਿਹਾ,
ਆ ਹੈਂਡਲ ਆ ਜਿਹੜਾ ਹੋਰ ਨੀਵਾਂ ਹੋ ਜੂ।
ਉਹ ਵੀ ਨੀਵਾਂ ਹੋ ਜਾਣਾ ਹੋਰ।
ਕਰ ਦੋ।
ਆ ਥੱਲੇ ਨੂੰ ਕਰ ਦਈਏ, ਇਹ ਠੀਕ ਆ।
ਹਾਂ, ਹਾਂਜੀ।
ਚਲੋ ਜੀ, ਇਹ ਤਾਂ ਆ ਗਈ ਇਹਨੂੰ ਪਸੰਦ। ਬਾਕੀ ਹੁਣ ਆਪਾਂ ਰੇਟ ਰੂਟ ਦੀ ਵੀ ਬਾਈ ਨਾਲੇ ਗੱਲ ਕਰਨੀ ਪੈਣੀ ਆ।
ਆ ਬੋਤਲ ਵੀ ਟੰਗੀ ਵੀ ਜਾਂਦੀ।
ਆ ਬੋਤਲ ਵੀ, ਕਿਆ ਬਾਤ ਆ, ਬੋਤਲ ਵੀ ਟੰਗੀ ਹੋਈ ਆ। ਬਸ ਤੂੰ ਥੋੜਾ ਹੋਰ ਬੜਾ ਸਕੂਲ ਪਰੇ ਲੰਘ ਜਾ ਕਰੀ ਹੈ।
ਹਾਂ, ਥੋੜਾ ਹੋਰ ਬੜਾ।
ਹਾਂ, ਇਹਦਾ ਬਾਈ ਉਹ ਜਿਹੜਾ ਮਿਲਦਾ ਹੁੰਦਾ ਲੋਕ ਲਾਉਣ ਵਾਲੀ,
ਉਹ ਘੰਟੇ ਲਾਏਂਗੇ, ਲੱਗ ਵੀ ਦੇਂਗੇ।
ਲੋਕ ਮਿਲ ਜੂਗਾ ਆਪਾਂ ਨੂੰ ਲਾਉਣ ਵਾਲੇ ਜਿਹੜੇ ਉਹ ਦੂਆ ਹੁੰਦਾ ਤਾਰ ਜੀ,
ਲਾ ਕੇ ਦੇਂਗੇ।
ਹਾਂ, ਦੇਂਗੇ ਦੇਂਗੇ ਯਾਰ।
ਤਾਰ ਦੀ ਚਾਬੀ ਵਾਲੀ। ਹਾਂ, ਉਹ ਦੇ ਦੀ ਨਾਲ ਯਾਰ। ਚੱਲ ਠੀਕ ਆ ਇਹ। ਹਾਂ ਬਾਈ, ਕਿਆ ਕਹਿਣਾ ਤੂੰ?
ਠੀਕ ਆ, ਓਕੇ।
ਓਕੇ ਆ ਇਹ। ਰੇਟ ਤਾਂ ਬਾਈ ਨਾਲੇ ਕਰਨਾ ਪੈਣਾ।
ਚੱਲ ਮੈਂ ਇੱਧਰ ਆ ਜਾਓ।
ਹਟ ਜੀ ਮਾੜਾ ਜੀ। ਸਾਈਕਲ ਹੀ ਮਨਿੰਦਰ ਨੇ ਕਰ ਲਈ ਆ ਜੀ ਪਸੰਦ। ਬਾਕੀ ਹੁਣ ਬਾਈ ਕਹਿੰਦਾ ਰੇਟ ਵਗੈਰਾ ਜੋ ਵੀ ਹੈ ਬਾਈ ਤੇ ਅੰਦਰ ਕਰਵਾ ਲਓ। ਤੇ ਹੁਣ ਆਪਾਂ ਬਾਈ ਨੂੰ ਮਿਲਦੇ ਆ ਅੰਦਰ।
ਪਰਿਵਾਰ ਦਾ ਕਹਿੰਦਾ ਧੱਕਾ।
ਪ੍ਰਧਾਨ ਜੀ ਲੱਖਾ ਜੀ, ਪੱਤਰਕਾਰ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ, ਠੀਕ ਠਾਕ ਆ?
ਐ ਠੀਕ ਹੈ ਜੀ, ਬਹੁਤ ਅੱਛਾ ਹੈ।
ਅਸੀਂ ਆਏ ਆ ਜੀ ਤੁਹਾਡੀ ਦੁਕਾਨ ਤੇ ਸਾਈਕਲ ਹੀ ਲੈਣ, ਤੇ ਮੁੰਡੇ ਨੇ ਇਹਨੇ ਕੀਤੀ ਹੈ ਜੀ ਪਸੰਦ।
ਵੈਰੀ
ਤੇ ਹੁਣ ਰੇਟ ਤੁਸੀਂ ਸਾਡੇ ਨਾਲ ਕਰ ਲਿਓ ਜਾਇਜ਼ ਜਾਇਜ਼।
ਅਸੀਂ ਧੰਨਵਾਦ ਕਰੀ ਵੀ ਤੁਸੀਂ ਸਾਡੀ ਦੁਕਾਨ ਤੇ ਆਏ, ਅਸੀਂ ਤੁਹਾਡੇ ਤੋਂ ਮਾਣ ਕਰਦੇ ਆ। ਰੇਟ ਦਾ ਕੋਈ ਚੱਕਰ ਨਹੀਂ ਹੁੰਦਾ, ਭਾਈਚਾਰੇ ਦਾ ਚੱਕਰ ਆ, ਪੈਸੇ ਦੀ ਕੋਈ ਗੱਲ ਨਹੀਂ।
ਧੰਨਵਾਦ ਜੀ।
ਘੱਟ ਵਾਧਾ ਜਿੰਨਾ ਕੋ ਕਰ ਲਾਂਗੇ, ਉੱਪਰ ਦੱਸੋ।
ਬੈਲ ਚਲੋ ਧੰਨਵਾਦ ਜੀ ਤੁਹਾਡਾ ਬਹੁਤ।
ਉਹ ਉੱਨੀ ਸੌ ਕਿੰਨੇ ਜਾਏ ਇੱਥੇ?
ਨਹੀਂ, ਚੁਰਾਸੀ
ਉੱਨੀ ਸੌ ਕਿੰਨੇ ਜਾਏ ਤੁਸੀਂ? ਉੱਨੀ ਸੌ ਚੁਰਾਸੀ ਦੇ।
ਬਹੁਤ ਪੁਰਾਣੇ ਆਏ ਜੀ ਅਸੀਂ ਵੀ, ਮੈਂ ਨਾ ਜ਼ਿਆਦਾ ਛੋਟੇ ਛੋਟੇ ਜਿਹੇ ਤੇ ਜਦੋਂ ਅਸੀਂ ਦੇ ਸਾਡੇ ਪਿੰਡ ਇਹੀ ਆ ਜੀ।
ਚਾਲੀ ਸਾਲ ਹੋ ਗਏ, ਚਾਲੀ ਸਾਲ ਹੋ ਗਏ ਮੈਨੂੰ।
ਚਾਲੀ ਸਾਲ ਸਾਡ ਮੇਰੀ ਉਮਰ ਹੋ ਗਈ ਬੱਤੀ ਸਾਲ।
ਜੇ ਚਾਲੀ
ਕਰ ਫੁੱਟ ਗਿਆ ਹਾਲ, ਕਰ ਫੁੱਟ ਗਿਆ ਹਾਲ।
ਚਾਲੀ ਸਾਲ ਦੀ ਇਹ ਦੁਕਾਨ ਆ।
ਬਹੁਤ ਪੁਰਾਣੀ ਦੁਕਾਨ ਹੈ ਜੀ,
ਸੌ ਸਾਈਕਲ ਦਾ ਵੀਰੇ ਅਸੀਂ ਇੱਥੋਂ ਲੈ ਗਏ।
ਆ ਟਾਇਰ ਦੇ ਵਿੱਚ
ਠੀਕ ਆ ਜੀ, ਰੇਟ ਜਾਇਜ਼ ਹੁੰਦੇ ਆ ਤੇ ਆਪਣਾ ਵਧੀਆ ਦੁਕਾਨ ਸ- ਅਮ ਹੋਰ
ਤਾਂ ਹੀ ਇੰਨਾ ਟਾਈਮ ਬੰਦਾ ਮਾਰਕੀਟ 'ਚ।
ਨੂੰ ਘੱਟ ਪਾ ਦੋ।
ਬਹੁਤ ਆ ਜੀ।
ਹਾਂ ਹਾਂ, ਖੱਬੇ ਨਹੀਂ ਬਾਈ, ਬਾਕੀ ਤਾਂ ਹੋਰ ਸਾਰਾ ਕੁਝ ਚਲੇ ਗਿਆ।
ਕੋਈ ਵੀ ਇਹਦੀ ਦਿੱਕਤ ਆਵੇ ਜਦੇ ਲਿਆਓ, ਠੀਕ ਕਰਾ ਕੇ ਲੈ ਜਾਓ।
ਤੇ ਮੈਨੂੰ ਨਾ ਯਾਰ ਕਰਦੇ ਆ ਕਿਆ ਗੱਲ, ਦਸ ਬਾਰਾਂ
ਹਾਂ
ਠੀਕ
ਮੇਰੀ ਗੱਲ
ਸਾਈਕਲ ਮੇਰੇ
ਹੈ ਜੀ, ਵੱਡੀ ਗੱਲ ਆ, ਪੂਰੀ
ਹੁਣ ਤੂੰ
ਸੈੱਟ ਹੈ ਨਹੀਂ ਬੁੱਕ ਕਿੰਨੇ ਮੈਂ ਲਿਖਾਉਣੇ
ਹੈ ਇਹਨਾਂ ਦੀ।
ਸਹੀ ਗੱਲ ਆ ਜੀ। ਜੇ ਨਾਲੇ ਕਹਿੰਦੇ ਹੁੰਦੇ ਹਿਸਾਬ ਕਿਤਾਬ ਸਹੀ ਆ, ਬੰਦਾ ਸਹੀ ਆ, ਤਾਂ ਹੀ ਇੰਨੇ ਟਾਈਮ ਮਾਰਕੀਟ 'ਚ ਹੋ ਗਏ ਜੀ।
ਹਿਸਾਬ ਕਿਤਾਬ ਜਿੱਦੀ ਚਾਲੀ ਸਾਲ ਦੀ ਦੁਕਾਨ ਦੇਖਦੇ ਉੱਦੀ ਹੋਈ ਆ, ਜੇ ਜ਼ਿਆਦਾ ਕਮਾਈ ਕਰਦੇ ਤਾਂ ਦੁਕਾਨਾਂ ਬਹੁਤ ਵੱਡੀਆਂ ਪਾ ਦਿੰਦੇ ਆ।
ਸਾਈਕਲ ਨਿਕਲ ਯਾਰ ਪੰਜ ਛੇ ਅੱਗੇ ਸਾਈਕਲ ਪੰਜ ਛੇ ਸਾਈਕਲ ਸਿੰਪਲ
ਅੱਜ ਵੀ ਉਨੀ ਆ
ਅੱਜ ਵੀ ਉੱਦੀ ਹੋਈ ਆ,
ਨਿਕਲ।
ਹੈ ਨਾ।
ਜਿੱਦੀ ਚਾਲੀ ਸਾਲ ਪਹਿਲਾਂ ਦੀ
ਚਲੋ ਮਹਿੰਗਾਈ ਜਾਣੀ ਕਿ ਵੱਧਦੀ ਜਾਂਦੀ ਹੈ ਬੰਦੇ ਦੇ, ਫਿਰ ਉਵੇਂ ਉਵੇਂ ਖਰਚੇ ਹੀ ਵੱਧਦੇ ਜਾਂਦੇ ਆ ਜੀ।
ਤੇ ਵੱਧਦੇ, ਪਰ ਉਹ ਇਹਨਾਂ ਨੇ ਉਹੀ ਹਿਸਾਬ ਕਿਤਾਬ ਆ, ਜੋ ਮਾਰਜਨ ਸੌ ਦੋ ਸੌ ਦੇ ਇੱਧਰ ਉੱਧਰ ਆ, ਵੱਧ ਨਹੀਂ ਰੱਖਦੇ।
ਜਿੱਦਾਂ ਚਾਹੀਦਾ ਵੀ ਦੇਖੋ ਬੰਦੇ ਵੀ ਰੱਖੇ ਹੋਏ ਆ ਬਾਈ ਨੇ ਹੈ। ਜੇ ਹੁਣ ਚਾਰ ਪੈਸੇ ਵੀ ਨਾ ਬਚੇ, ਬਾਈ ਨੂੰ ਦਿਹਾੜੀ ਛੱਡਣ ਦਾ ਵੀ ਕਿਆ ਫਾਇਦਾ।
ਨਹੀਂ, ਕੋਈ ਗੱਲ ਨੀ, ਬਾਬੇ ਦੀ ਕਿਰਪਾ, ਠਾਕੁਰ ਜੀ ਬਹੁਤ ਕਿਰਪਾ ਹੈ।
ਚਲੋ
ਲੱਗੇ ਉਹੀ ਦੁਕਾਨ ਆ ਜੱਦੀ, ਦੇਖ ਲੈ ਲੈ, ਮੈਂ ਝੂਠ ਤਾਂ ਨਹੀਂ ਬੋਲਿਆ।
ਚਲੋ।
ਆਹੀ ਕੋ ਭਾਈ ਜਦ ਅਸੀਂ ਦੇਖਦੇ ਆ ਬਣ ਕੇ ਇੱਕ ਦੋ ਚੀਜ਼ਾਂ ਬਦਲ ਗਈਆਂ, ਜਿਵੇਂ ਹੁਣ ਏਸੀ ਵੀ ਲੱਗ ਗਿਆ ਜੀ, ਇਧਰੋਂ ਐਲਸੀਡੀ ਲੱਗੀ,
ਲੈ ਹੁਣ ਪਾ ਦੇ ਭਾਈ ਜਿੱਥੇ ਪਾਉਣਾ। ਉਹ ਯਾਰ ਏਸੀ ਦਾ ਹੁਣ ਉਹ ਵੀਰੇ ਏਸੀ ਦਾ ਸਾਡੇ ਪਿੰਡ ਬੱਕਰੀਆਂ ਵਾਲਾ ਉਹ ਲਵਾਈ ਫਿਰਦਾ।
ਨਾ ਇਹਦਾ ਸ਼ੋਰੂਮ ਵੀ ਬਣਾ ਲਿਆ ਇਹਦਾ, ਆਪਾਂ ਉੱਧਰ ਬਣਾਇਆ ਨੀ।
ਸ਼ੋਰੂਮ ਵੀ ਬਣਾ ਲਿਆ ਜੀ। ਜਾਣੀ ਕਿ ਚੰਗੀ ਮਾਰਕੀਟ ਰਹੀ ਤਾਂ ਹੌਲੀ ਹੌਲੀ ਕਹਿੰਦੇ ਪੈਰ ਟਿਕਾ ਲਏ, ਵਧੀਆ ਕੰਮ
ਅੰਕਲ ਜੀ,
ਹਾਂਜੀ
ਹੋ ਗਿਆ।
ਜਿਹੜੀ ਲਾਈਟ ਨਹੀਂ ਲੱਗਦੀ ਹੁੰਦੀ ਸਾਈਕਲਾਂ ਤੇ, ਕਿੰਨੇ ਰੁਪਏ ਦੀ?
ਹਾਂਜੀ, ਕਿੱਥੇ ਲੱਗਦੀ ਆ?
ਜਿਹੜੀ ਸਾਈਕਲਾਂ ਤੇ ਲਾਈਟ ਨਹੀਂ ਲੱਗਦੀ ਹੁੰਦੀ।
ਉੱਪਰ ਲੱਗਦੀ ਹੈਂਡਲ ਪਰ।
ਹਾਂ, ਉੱਪਰ ਹੈਂਡਲ ਪਰ, ਹਾਂ ਹਾਂ।
ਲੱਗੇ ਮੈਂ ਉੱਥੇ ਕਿਸੇ ਕੋਲ ਹੋਰ ਕੋਲੋਂ ਪਵਾ ਲੈਣਾ। ਕਿੰਨੇ ਪੈਸੇ ਹੋ ਗਏ?
ਕਾਲੇ ਕਿੰਨੇ ਪੈਸੇ ਇਹਨਾਂ ਦੇ? ਚਿਮਟਾ ਇੱਕ ਚਿਮਟਾ ਪਾਇਆ, ਹੋਰ ਕਿਆ ਪਾਇਆ?
ਬਸ ਚਿਮਟਾ ਇੱਕ ਟਾਇਰ ਆ। ਹਾਂ, ਚਿਮਟਾ ਤੇ ਟਾਇਰ ਆ ਨਾ।
ਉਹ ਵਾਲੇ ਇੱਕ ਚਿਮਟਾ ਇੱਕ ਟਾਇਰ ਹੈ ਉਸ।
ਐਡਾ ਠੀਕ ਆ ਹੈਂਡਲ,
ਨਾ ਨਾ ਨਾ, ਛੋਟਾ ਕਰੋ, ਛੋਟਾ।
ਮੈਨੂੰ ਤਾਂ ਠੀਕ ਆ ਐਡਾ ਕਾ।
ਨਾ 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 ਨਾ।
ਇਹਨੂੰ ਹੁਣ ਆਏ ਆ ਵੀ ਕਿਤੇ ਪਾਪਾ ਚਲਾ ਨਾ ਲਵੇ ਹਨਾ, ਤੇ ਵੀ ਚਲਾ ਲੈਣਾ, ਮੈਂ ਵੀ ਚਲਾ ਲੈਣੀ ਆ।
ਅੰਕਲ ਜੀ ਆਇਆ ਨਾ, ਗਿਰਨਾ ਜਾਵੇ ਬਾਬਾ, ਛੋਟਾ ਨਾ।
ਨਹੀਂ ਗਿਰਦੀ ਤੇਰੇ ਕੋਲ ਸਾਈਕਲ, ਟੈਨਸ਼ਨ ਕਰਨ ਲੈ।
ਉਹ ਤੇਰੇ ਵਾਲੇ ਪੈਂਟਾਂ ਤੇ ਆ ਜੂਗੀ ਆ ਪੁੱਛਣ।
ਦੱਸ ਆ ਜੂਗੀ?
ਨਾ।
ਆਉਣੀ ਨਹੀਂ ਨਾ, ਬੱਤ ਵੀ ਠੀਕ ਆ। ਐਦਾਂ ਠੀਕ ਆ ਨਾ, ਬਸ ਠੀਕ ਆ।
ਬਾਬਾ, ਬੋਤਲ ਵੀ ਟੰਗੀ ਪਈ ਆ।
ਹਾਂ ਬੋ ਲਾ ਜੀ, ਆ ਟੱਲੀ ਆ ਟੱਲੀ ਲੱਗ ਗਈ ਜੀ।
ਇਹ ਵੀਰੇ ਕਿਹੜੇ ਨੰਬਰ ਤੇ ਆਊਗੀ?
ਕਿਆ ਕਹਿਣਾ ਤੂੰ, ਬੋਲ ਛੇਤੀ ਬੋਲ।
ਬਾਬਾ, ਮੈਂ ਕਹਾ ਕਹਿੰਦਾ ਲਾਈਟ ਲਵਾਉਣੀ।
ਲਾਈਟ ਹਲੇ ਹੈ ਨਹੀਂ ਅੰਕਲ ਕਹਿੰਦੇ ਜਿੱਦਣ ਅੰਕਲ ਜਿੱਦਣ ਲਾਈਟ ਆ ਗਈ ਤੁਸੀਂ ਵੀਰੇ ਲਾ ਦੂੰਗੇ, ਸੋਮਵਾਰ ਲਾ ਦੂੰਗੇ, ਠੀਕ ਆ।
ਸੋਮਵਾਰ ਸੋਮਵਾਰ
ਚੱਲ ਠੀਕ।
ਹਫ਼ਤੇ ਤੱਕ ਜੇ ਆਪਣੇ ਕੋਲ ਆ ਗਈ ਆਪਾਂ ਲਾ ਲੂੰਗੇ,
ਹਫ਼ਤੇ ਤੱਕ ਨਹੀਂ ਮੈਂ ਰੁਕਣਾ, ਹਫ਼ਤੇ ਤੱਕ ਨਹੀਂ ਰੁਕਣਾ ਮੈਂ।
ਉਹ ਲਿਆ ਦੂੰਗਾ ਮੈਂ ਤੈਨੂੰ, ਹਲੇ ਦੋ ਚਾਰ ਦਿਨ ਠਹਿਰ ਜਾ, ਫਿਰ ਲੈਟ ਸਪੈਸ਼ਲ ਆ ਉਹ
ਚੱਲ ਠੀਕ ਆ। ਲੈ
ਠੀਕ ਆ।
ਦੱਸ ਮਤ, ਠੀਕ ਹੈ?
ਹਾਂ ਬਾਈ ਕਿਆ ਕਹਿਣਾ ਬੋਲ
ਠੀਕ ਬਸ ਠੀਕ ਆ, ਓਕੇ ਜੀ, ਸਾਈਕਲ
ਪਾਪਾ, ਤੁਸੀਂ
ਹੁਣ ਕਰ ਫਿਰ।
ਵਧੀਆ
ਹੁਣ ਬਾਈ ਦਾ ਕਿਆ ਹਿਸਾਬ ਕਿਤਾਬ ਕਰਨਾ,
ਕਰਦੇ ਬਾਈ ਦਾ ਹਿਸਾਬ ਕਿਤਾਬ ਹੁਣ ਦੇ ਤੇ ਤੈਨੂੰ ਫੜਾ ਤੇ।
ਫੜਾ ਫੇ ਬਾਈ ਨੂੰ। ਮੈਨੂੰ ਹੈ ਨਹੀਂ ਨਹੀਂ ਦੇਖ ਉਹ ਪੈਸੇ ਮੈਨੂੰ ਫੜਾਏ ਨਹੀਂ, ਦੇਖ ਕਮਾਲ ਆ ਯਾਰ।
ਹਾਂ, ਫੜਾਏ ਹਾਂ ਲੈ।
ਬੋਤਲ ਛੱਡਿਆ ਤੁਸੀਂ।
ਆ ਲੈ, ਆ ਤਾਂ ਮੇਰਾ ਕੈਮਰਾ ਸਬੂਤ ਆ ਜੀ। ਮੈਂ ਤਾਂ ਜਦੇ ਫੜ ਲੈਣਾ ਤੁਹਾਡੇ ਵਾਂਗੂ, ਤੁਹਾਡੇ ਵਾਂਗੂ ਜਦੇ ਫੜ ਲੈਣਾ। ਆ ਦੇਖੋ ਕੈਮਰਾ ਹੈ। ਮੈਨੂੰ ਬਦਨਾਮ ਕਰਨ ਲੱਗਿਆ ਤਾਂ ਯਾਰ ਤੂੰ ਪੈਸੇ ਜੇਬ 'ਚ ਪਾਈ ਬੈਠਾ, ਕਹਿੰਦਾ ਤੈਨੂੰ ਫੜਾ ਤੇ ਲੈ
ਯਾਰ ਓ ਯਾਰ, ਭਾਈਆਂ ਦੇ ਵੀ ਗੁੱਲੂ ਗਏ।
ਲੈ। ਹਾਂ, ਮੈਨੂੰ ਤਾਂ ਬਦਨਾਮ ਕਰਤਾ ਤਾਂ ਕਰਤਾ ਤਾਂ ਕਿ ਨਹੀਂ ਜੀ?
ਹਾਂ,
ਸਹੀ ਗੱਲ ਹੈ, ਪੈਸਾ ਤਾਂ ਆਪ ਚੋਰ ਹੈ,
ਚੱਲ। ਹਾਂ,
ਹਾਂ, ਆਪ ਚੋਰ ਆਏ।
ਚੱਲ ਪਾ ਦੇ।
ਪੈਸਾ ਤਾਂ ਆਪ ਚੋਰ ਹੈ।
ਚੌਦਾਂ।
ਚਲੋ
ਠੀਕ ਆ। ਚੱਲ ਠੀਕ ਹੈ ਯਾਰ, ਮੁੰਡੇ ਨੇ ਕਹਿੰਦਾ ਠੀਕ ਹੈ, ਮੁੰਡਾ ਸਾਡਾ ਭਰਾ ਵਾ, ਠੀਕ।
Thank you ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, Thank you ਜੀ।
ਓਕੇ ਜੀ, best of best of luck.
ਚੱਲੀਏ ਬਾਈ, ਚੱਲ ਵੀ ਚੱਲ। ਮਨਿੰਦਰ ਸਿੰਘ thank you ਕਹਦੇ ਆ ਵੀਰ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you, ਧੰਨਵਾਦ, ਧੰਨਵਾਦ ਜੀ।
Thank you, thank you, thank you, welcome, welcome, welcome.
ਧੰਨਵਾਦ ਜੀ, ਧੰਨਵਾਦ।
ਚੰਗਾ ਵੀਰੇ, ਸਤਿ ਸ਼੍ਰੀ ਅਕਾਲ।
Best of luck.
ਚੱਲ ਵੀ ਆ ਜਾ। ਲਾ ਵੀ ਹੋ ਗਈ ਰੈਡੀ। ਲਾ ਜੀ, ਸਾਡਾ ਸਾਈਕਲ ਹੀ ਹੋ ਗਿਆ ਰੈਡੀ। ਇਹ ਹੁਣ ਜਾਊਗਾ ਕਿਵੇਂ ਇਹ?
ਚਲਾ ਕੇ ਲੈ ਜਾਓ।
ਤੂੰ ਲੈ ਕੇ ਜਾਊਂਗਾ ਹੁਣ।
ਹਾਂ, ਲੈ ਜਾਣਾ ਮੈਨੂੰ।
ਚੱਲ ਛੱਡ ਦੀ ਬਾਈ ਕੋਲ।
ਚਲਾ ਕੇ ਲੈ ਕੇ ਜਾਣਾ ਅੰਕਲ ਕਹਿੰਦਾ
ਕੌਣ ਲੈ ਕੇ ਜਾਊ? ਤੇ ਤੇ ਨਹੀਂ ਚੱਲਣਾ ਇਹ, ਤਾਇਆ ਲੈ ਕੇ ਆਊ।
ਆਇਆ ਨਹੀਂ, ਇਹ ਜਾਊ ਮੋਟਰਸਾਈਕਲ।
ਇਹ ਮੋਟਰਸਾਈਕਲ ਪਰ ਜਾਊ ਕਹਿੰਦੇ ਹੈ। ਚੱਲ ਫਿਰ ਚੱਕ ਬਾਈ, ਚੱਲੀਏ ਯਾਰ, ਲੇਟ ਹੋ ਗਏ ਆਪਾਂ। ਚੱਲ ਵੀ
ਗਰੰਟੀ ਵਾਲੀ ਹੈ? ਕਿੰਨੇ ਦੀ? ਨਾ
ਛੱਡ ਨੂੰ ਆਪ ਚਲਾਉਣ ਦੇ ਹੁਣ, ਪਤਾ ਲੱਗਿਆ ਇਹਨੂੰ।
ਜਾਣ ਦੇ ਇਹਨਾਂ ਅੰਦਰ, ਅੰਦਰ ਜਾ।
ਲੈ ਬਾਈ, ਠੀਕ ਆ ਬੀਬੀ?
ਹੋਰ ਚਾ ਨਿਆਣੇ ਦੀ ਖੇਡ ਆ, ਨਿਆਣੇ ਦੀ ਖੇਡ ਆ।
ਹੈ ਪਸੰਦ ਆ ਸਾਈਕਲ ਆ?
ਹੂੰ,
ਕਿਵੇਂ, ਠੀਕ ਆ?
ਵਧੀਆ।
ਇਹ ਸੱਤ ਹਜ਼ਾਰ ਦੀ ਦਿੱਤੀ ਆ, ਅੱਠ ਮੰਗਦਾ।
ਅੱਛਾ, ਅੱਠ ਮੰਗਦਾ ਪਰ।
ਕਹਿੰਦਾ ਕੋਈ ਗੱਲ ਨਹੀਂ ਯਾਰ, ਤੁਹਾਡੇ ਨਾਲ ਪੁਰਾਣਾ ਪਿਆਰ ਆ ਵੀ, ਵੈਸੇ ਕੋਈ ਗੱਲ ਨਹੀਂ, ਕਹਿੰਦਾ ਜਿਹੜੇ ਮੈਂ ਬਚਾਉਣੇ ਮੈਂ ਛੱਡ ਤੇ ਵੀ ਤੁਸੀਂ ਇੰਨੇ ਕੁ ਦੇ ਦਿਓ।
ਹਾਂ,
ਪਿਆਰ ਤਾਂ ਉਹਨਾਂ ਦਾ, ਤਾਂ ਉਹਨਾਂ ਨੇ ਦੇ ਦਿੱਤੀ ਇੰਨੇ ਕੁ ਨੂੰ।
ਚਲ ਕੋਈ।
ਗਰਮ ਤਾਂ ਹੋਣਾ ਬੜੀਆ ਨਾ,
ਹਾਂ ਵੀ ਮਹਿੰਦਰ ਸਿੰਘ,
ਸਭ ਬੜੀਆ ਹੈ।
ਮਹਿੰਦਰ ਬੜੀ ਨਹੀਂ ਹੈਗੀ, ਤੂੰ ਹੌਲੀ ਹੌਲੀ ਸਿੱਖੂਗਾ।
ਲੋ ਲੋ, ਸਿੱਖਣਾ ਨਾ, ਲੋ
ਮਾਂ ਜੀ ਦੇਖ ਲਓ ਚਲਾ ਕੇ।
ਲੋ
ਹਾਂ ਮੈਂ ਚਲਾ ਲੈਣੀ, ਇਹਨੂੰ ਚਲਾਉਣ ਨੂੰ ਮੈਨੂੰ ਕਿਹਾ।
ਹਾਈ
ਦੇਖੀ ਫਿਰ ਚਲਾ ਕੇ।
ਨਾ ਨਾ, ਚੱਲ ਕਰ।
ਨਹੀਂ ਦੇਖ ਲੈਂਦੇ।
ਦੇ ਲਓ ਜੀ, ਪਾਪਾ ਆਉਂਦਾ ਸਾਈਕਲ ਲੈ ਕੇ।
ਲਾ ਜੀ ਮਹਿੰਦਰ ਦੀ ਨਿਊ ਸਾਈਕਲ ਹੀ।
ਪਾਪਾ ਮੇਰੇ ਚਲਾਣੀ ਹੋਣੀ, ਮੇਰੇ ਹੱਥ ਦੀ ਨਹੀਂ ਹੈਗੀ। ਕਰ ਦਵਾਂ ਜੀ?
ਸਾਰਿਆਂ ਨੂੰ ਇੱਧਰ ਮਨਿੰਦਰ ਲੈ ਗਿਆ ਗੱਡੀ, ਹੁਣ ਪਿੱਛੇ ਤਾਂ ਉਹ ਤੋਂ ਸ਼ਗਨ ਸ਼ੁਗਨ ਦਾ ਲੈ ਲੈਣ ਦੋ, ਪੈਸੇ ਵੀ ਦੇਣੇ ਪੈਣੇ ਮੰਮਾ ਨੂੰ।
ਕੋਈ ਚੱਕਰ ਨਹੀਂ, ਦੇ ਦੂੰਗਾ ਮੈਂ ਮੈਂ
ਹੁਣੇ ਕੱਟੋ ਫਿਰ, ਮੈਂ ਉਹ ਨਹੀਂ ਕਰਨ ਦੇਣਾ ਹੁਣੇ ਧਾਰ ਧੂਰ ਨਹੀਂ ਕਰਨਾ। ਠੀਕ ਆ, ਗੱਡੀ ਵੀ ਕੇ ਆਇਆ। ਲਓ ਜੀ, ਤੁਸੀਂ ਵੀ ਲੈ ਲਓ। ਲੈ ਹੁਣ ਪੈਸੇ ਪੂਸੇ ਤਾਂ ਦੇ ਦੇ।
ਹਾਂ ਦੋ।
ਟਾਇਰਾਂ ਪਰ ਤਾਂ ਤੇਲ ਪਾਉਂਦੇ ਹੀ, ਟਾਇਰਾਂ ਪਰ ਵੀ ਤਾਂ ਪਾਉਣੇ ਹੁੰਦੇ ਆ।
ਨਹੀਂ, ਇਹਦੇ ਕਿਹੜੇ
ਅੱਛਾ ਚੱਲ,
ਲਿਆਓ ਪਾਈ।
ਗੱਡੀਆਂ ਨਾਲ ਨਹੀਂ ਰੱਜਦਾ ਮਨਿੰਦਰ, ਗੱਡੀ ਪਿੱਛੇ ਹਵਾ ਘੱਟ ਆ ਨਾ ਬਈ, ਪਿੱਛੇ ਤਾਂ ਹਵਾ ਘੱਟ।
ਊਂ ਲੱਗਦੀ ਆ। ਚਲੋ ਠੀਕ ਆ ਜੀ, ਬਾਕੀ ਹੁਣ ਦਿਓ ਦੁਆਵਾਂ। ਤੁਹਾਡੀ ਕਿਰਪਾ ਦੇ ਨਾਲ ਅੱਜ ਮਨਿੰਦਰ ਨੂੰ ਮਿਲੀ ਹੈ ਜੀ ਸਾਈਕਲ ਹੀ, ਕਿਉਂਕਿ ਜੇ ਤੁਸੀਂ ਸਾਡਾ ਸਾਥ ਦਿੰਦੇ ਆ ਤਾਂ ਪ੍ਰਮਾਤਮਾ ਸਾਨੂੰ ਮਾੜਾ ਮੋਟਾ ਤਿਲਕਾ ਫੁਲਕਾ, ਮਾੜਾ ਮੋਟਾ ਜੋ ਵੀ ਹੈ ਸਾਨੂੰ ਆਮਦਨ ਆਉਂਦੀ ਹੈ ਜੀ। ਤੇ ਬਾਕੀ ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਹੀ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੇ ਬਲੌਗ 'ਚ। ਚਰਨਜੀਤ ਕੌਰ ਨੇ ਕੀਤੀ ਮਨਿੰਦਰ ਨੂੰ ਪਾਰਟੀ, ਕੁਰਕੁਰੇ ਦੇ ਕੇ ਹੀ ਸਾਰਿਆ। ਟੈ ਟੜੈ।
ਨਹੀਂ, ਤੁਸੀਂ ਮਿੱਠਾ ਲੈ ਕੇ
ਟੈ ਟੜੈ ਡੱਬੇ ਪਏ ਆ ਮੇਰੀ ਸੱਸ ਨੇ ਜਿਹੜੇ ਸੰਧਾਰੇ ਲਿਆਂਦੇ ਤੇ ਟੈ ਟੜੈ ਟੈ। ਲਓ ਜੀ।